ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਮੌਸਮ ਬਹੁਤ ਵਧੀਆ ਸਾਫ਼ ਅੱਜ। ਹਾਂ ਦੇਖੋ, ਚੰਨ ਚਾਨਣੀ ਰਾਤ ਸੀ। ਕੱਲ੍ਹ ਪੱਛੋਂ ਚੱਲਦੀ ਰਹੀ ਆ ਸਾਰਾ ਦਿਨ ਵਧੀਆ ਹਵਾ। ਆਪਾਂ ਚੱਲੀਏ ਆਪਣੇ ਰੂਟੀਨ ਦੇ ਕੰਮ 'ਚ। ਬਾਹਰਲੇ ਵਿਹੜੇ ਨੂੰ ਮਸਾਂ ਪਾਣੀ ਸੁੱਕਿਆ ਸੀ। ਕੱਲ੍ਹ ਇੱਧਰ ਸਾਡੇ ਦੂਏ ਸਰਦਾਰਾਂ ਨੇ ਟੈਂਕੀ ਭਰ ਕੇ, ਟੈਂਕੀ ਬੰਦ ਨਹੀਂ ਕਰੀ, ਪਤਾ ਨਹੀਂ ਕਿੰਨਾ ਚਿਰ ਮੋਟਰ ਚੱਲ ਗਈ ਆ, ਦੁਬਾਰੇ ਪਾਣੀ ਖੜ੍ਹਾਤਾ ਬੀਜ 'ਚ। ਆ ਗਏ ਬਾਹਰਲੇ ਵਿਹੜੇ। ਹਾਂ, ਇਹ ਗੁੱਗੂ ਆ ਸਾਡਾ, इसका नाम है ਗਾਗੂ। ਗਾਗੂ, ਇਹ ਗੁੱਗੂ, ਇਹ ਗੁੱਗੂ ਹੈ, ਗੁੱਗੂ। ਹਾਂ, ਤੈਨੂੰ ਵੀ ਕਹਾਂ, ਅੱਛਾ, ਮੈਂ, ਹੈਂ? ਹਟ। ਕਹਿੰਦੀ ਮੈਨੂੰ ਵੀ ਉਗਦਾ ਹੀ ਹੱਥ ਫੇਰ ਮੇਰੇ ਤੇ ਵੀ ਲੈ। ਇਹ ਬਹੁਤ ਖਰਾਬ ਹੈ। ਹੁਣ ਯਾਰ ਸਾਡਾ ਖੁੱਡਾ ਪਿਆ ਖਾਲੀ ਭਾਈ, ਮੁਰਗੇ ਲੈਣੇ ਨੇ ਮੁਰਗੇ। ਜੇ ਕਿਸੇ ਕੋਲੇ ਹੋਣ 3 ਮਹੀਨੇ ਦੇ, 4 ਮਹੀਨੇ ਦੀਆਂ ਪੱਠੀਆਂ, ਸਾਨੂੰ ਦੱਸਿਓ ਬਈ। ਅਸੀਂ ਹੁਣ ਸਾਡਾ ਖੁੱਡਾ ਕਰਤਾ ਸੀ ਸਾਫ਼ ਸੂਫ, ਹੁਣ ਮੁਰਗੇ ਲਿਆਉਣੇ ਨੇ ਫਿਰ। ਮੂਹਰੇ ਹੁਣ ਟਾਈਮ ਆ ਜਾਣਾ ਸਿਆਲ ਦਾ, ਵੀ ਜਿਹੜੀਆਂ ਆਪਣੇ ਕੋਲੇ ਆ ਕੇ ਨਵੰਬਰ ਦਸੰਬਰ ਦੇ ਵਿੱਚ ਆਂਡੇ ਦੇਣ ਲੱਗ ਜਾਣ, ਉਹ ਲਿਆਉਣੀਆਂ ਨੇ ਆਪਾਂ। ਜਾਣਾ ਪੈਣਾ ਕਿਸੇ ਪਾਸੇ ਹੁਣ ਮੈਨੂੰ, ਕੱਢਣੀਆਂ ਪੈਣੀਆਂ ਨੇ, ਲਿਆਈਏ ਫਿਰ। ਲਓ ਵੀ ਸ਼ਾਮ ਦਾ ਟਾਈਮ ਆ, ਹਰਾ ਲੱਗਿਆ ਵੱਢਣ। ਹਰਾ ਵੀ ਹੁਣ ਤਾਂ ਖੇਹ ਖਰਾਬ ਜਿਹਾ ਢਹਿਆ ਹੋਇਆ, ਮੇਰਾ ਥੱਲੇ ਢਹਿ ਕੇ ਪਾਣੀ ਫਿਰ ਗਿਆ, ਗਲ ਗਿਆ ਉਹ। ਉਹ ਚਰੀ ਖੜ੍ਹੀ ਆ ਹਜੇ ਥੋੜ੍ਹੀ ਜਿਹੀ ਵਧੀਆ, ਉਹ 10 ਦਿਨ ਤੋਂ ਬਾਅਦ ਵੱਢ ਵਾਲੀ ਹੋਊ। ਆਹ ਵੀ ਬਹੁਤ ਛਿੱਦੀ ਹੋ ਗਈ, ਇਹ ਚ ਦੇਖਦੇ ਹਾਂ ਹੁਣ ਇਹਦਾ ਕੀ ਕਰੀਏ ਹੱਲ। ਨਾ ਖੇਤ ਭਰਿਆ ਹੋਇਆ ਸੀ, ਇੰਨਾ ਸੋਹਣਾ ਲੱਗਦਾ ਸੀ, ਜਮਾਂ ਹੀ ਕੰਡਮ ਹੋ ਗਿਆ।
ਆਹ ਚਰੀ ਹੈਗੀ ਆ, ਇਹ 5-7 ਦਿਨ ਲੰਘਾ ਦੂਗੀ, ਪਰ ਇਹਨੂੰ ਵੱਢ ਹਜੇ ਠਹਿਰ ਕੇ ਲਾਵਾਂਗੇ। ਆਹ ਖੜਾ ਥੋੜਾ ਜਿਹਾ ਗਲਿਆ ਪਚਿਆ ਆ। ਅੱਜ ਹਵਾ ਤਾਂ ਬਹੁਤ ਸੋਹਣੀ ਚੱਲੀ ਆ, ਪੱਛੋਂ ਫੁੱਲ ਤੇਜ਼ ਚੱਲੀ ਅੱਜ ਤਾਂ, ਬਹੁਤ ਦਿਨਾਂ ਬਾਅਦ ਵੀ ਪੱਛੋਂ ਚੱਲੀ ਆ। ਤਕਰੀਬਨ ਕਣਕਾਂ ਟਾਈਮ ਦੀ ਉਹ ਚੱਜ ਨਾਲ ਚੱਲੀ ਹੋਈ ਆ ਪੱਛੋਂ। ਸਪਰੇਅ ਕਰਨੀ ਆ ਕੱਲ੍ਹ ਨੂੰ ਜੀਰੀ ਤੇ। ਬਾਈ ਗਿਆ ਹੋਇਆ ਲੈਣ ਮੱਡਾ ਵੀਰ, ਮੈਂ ਕੱਲ੍ਹ ਨੂੰ ਕਰਾ ਦਈਏ ਸਾਰੀ ਤੇ ਇਹ ਤੇ ਵੀ ਕਰਾ ਦੇਣੀ ਆ, ਇੱਥੇ ਵੀ ਕਰਾ ਦੇਣੀ ਆ। ਲੈ ਹੁਣ ਭਿੰਡੀਆਂ ਵੀ ਖਿਲਾਉਣਗੀਆਂ, ਹੁਣ ਇਹ ਵੀ ਅੱਜ ਪੱਛੋਂ ਚੱਲ ਪਈ, ਹੁਣ ਇਹ ਵੀ ਖਿਲਾਉਣਗੀਆਂ। ਪਹਿਲਾਂ ਤਾਂ ਇਹਨਾਂ ਦਾ ਵੀ ਲੱਗ ਗਿਆ ਵੀ ਇਹ ਨਹੀਂ ਵੀ ਖਿਲਾਉਂਦੀਆਂ, ਤਾਂ ਲੱਗੀਆਂ ਆਈਆਂ। ਕੱਲ੍ਹ ਨੂੰ ਇੱਥੇ ਵੀ ਸਪਰੇਅ ਬਾਜੂ ਨਾਲ ਇਹ। ਪਤਾ ਨਹੀਂ ਪੂਛਾ ਦੇ ਪੱਤੇ ਉੱਤੋਂ ਪੀਲੇ ਹੋ ਗਏ। ਦੱਸਿਆ ਅੱਜ ਮੈਂ ਦਵਾਈਆਂ ਨੂੰ, ਕਹਿੰਦਾ ਕੋਈ ਨਹੀਂ, ਹੋ ਜਾਣਗੇ ਸੈੱਟ। ਆਹ ਟਾਂਡੀ ਨੂੰ ਸਾਡੀ ਨੂੰ ਸੁੰਡੀ ਉਹ ਖਾ ਗਈ ਯਾਰ, ਤਿੰਨ ਸਪਰੇਹਾਂ ਕਰਤੀਆਂ ਲਗਾਤਾਰ, ਪਤਾ ਨਹੀਂ ਕਿਵੇਂ ਇਹਦਾ ਕੀ ਹੱਲ ਹੋਊ। ਸੁੰਡੀ ਉਹ ਬਹੁਤ ਲੱਗੀ ਹੋਈ ਇਹਨੂੰ, ਸੁੰਡੀ ਨਾ ਦੀ ਇਹ ਵੀ ਨਹੀਂ ਗੱਡੀ ਗੱਡੀ ਹੋ ਜਾਣੀ ਸੀਗੀ। ਤੌੜ ਚ ਵੀ ਰਾਉਂਡ ਅਪ ਮਾਰੀਏ, ਸਾਫ਼ ਕਰੀਏ ਇੱਕ ਵਾਰ ਐਨ। ਸਭ ਚੂਹੇ ਮਰ ਗਏ, ਕਾਹ ਚੂਹੇ ਨੇ ਸਾਡਾ ਬੱਸ ਕਰੇ ਪਿਆ, ਮਿੱਟੀ ਉਹ ਬਹੁਤ ਕੱਢਦਾ। ਇੰਨੇ ਨਿਉਲੇ ਫਿਰਦੇ ਨੇ, ਇਹ ਨਹੀਂ ਲੋਟ ਆਉਂਦਾ ਕਿਸੇ ਦੇ। ਜੋ ਕਿੰਨੀ ਮਿੱਟੀ ਕੱਢਣ ਦਾ ਇੱਕ ਰਾਤ ਚ। ਖੜਕਮੀ ਪੱਛੋਂ ਚੱਲਦੀ ਅੱਜ, ਖੜਕਮੀ ਪੂਰੀ। ਲਓ ਵੀ ਸਾਡੇ ਬੰਦੇ ਆ ਗਏ, ਅੱਜ ਅਸੀਂ ਪੱਠੇ ਬੀਜਣੇ ਨੇ, ਬੀਜ ਦਈਏ ਪੱਠੇ। ਹੁਣ ਦੇਖੀਏ ਪੱਠਿਆਂ ਦਾ ਹੱਲ।
ਡਰਾਈਵਰ ਕੱਢ ਓਏ।
ਆਹ ਨਾਲ ਆਇਆ ਬੰਦਾ ਚੇਲਾ, ਡਰਾਈਵਰੀ ਸਿੱਖਦਾ ਇਹ। ਇਹ ਸਾਡਾ ਡਰਾਈਵਰ ਬਣਿਆ ਹੋਇਆ। ਹਲ ਪਾਉਣੇ ਇਕੱਲੇ ਹਲਿਆਂ ਨਾਲ ਹੀ ਬੀਜਣਾ ਅੱਜ।
ਅੱਜ ਨਹੀਂ ਮਾਰਦੇ ਸੁਹਾਗਾ, ਗਿੱਲ ਬਹੁਤ ਆ, ਪੱਠੇ ਤਾਂ ਬੀਜ ਤੇ। ਉਧਰ ਕਰਮਾ ਅੰਕਲ ਛਿੱਟਾ ਦਿੰਦਾ ਪਰਲੇ ਪਾਸੇ।
ਸੁਹਾਗਾ ਨਹੀਂ ਮਾਰਨਾ, ਗਿੱਲ ਬਹੁਤ ਆ, ਮੁੱਠੀ ਮੁੱਕੇ ਆ ਲੋ ਕਿਤੋਂ ਵੀ ਪੱਟ ਲਓ। ਲੈ ਗਿੱਲ ਬਹੁਤ ਆ, ਕੱਲ੍ਹ ਨੂੰ ਪਰਸੋਂ ਨੂੰ ਮਾਰ ਲਾਂਗੇ ਸੁਹਾਗਾ, ਪੱਧਰ ਹੀ ਕਰਨਾ ਆਪਾਂ ਨਾ। ਬਸ ਧੁੱਪ ਜੀ ਲੱਗ ਜੇ ਬਾਬਾ, ਹੁਣ ਮੀਂਹ ਨਾ ਪਾਈ। ਕੀ ਬੋਲਾਂ ਵੀਰੇ? ਹੈ ਵੀਰੇ? ਕੀ ਰੁਕ ਜਾ, ਕਿਹਨੂੰ ਕਹਿਣਾ? ਮੈਨੂੰ?
ਹੋਰ ਕਿਹਨੂੰ ਕਹਿਣਾ ਇੱਥੇ ਹੋਰ ਕੌਣ ਆ?
ਉਹ ਫੋਨ ਤੇ ਕਿਹਦੇ ਨਾਲ ਲੱਗਿਆ ਜੀ? ਅੱਛਾ ਰਾਈ, ਉਹ ਹੁਣ ਤਾਂ ਮੈਂ ਵੀ ਜਾਣਦਾ ਹਾਂ, ਠੀਕ ਆ ਜੀ। ਅੱਜ ਆਪਾਂ ਬੀਜਣ ਲੱਗੇ ਹਾਂ, ਅਰਮਾਨ ਜੀ ਨਾਲ ਆਏ ਹੋਏ ਨੇ। ਉਧਰ ਕਰਮਾ ਅੰਕਲ ਛਿੱਟਾ ਦਿੰਦਾ। ਅਰਮਾਨ ਦੀਂਦਾ ਹੀ ਨਹੀਂ ਓਏ, ਰੰਗ ਬੜਾ ਕਾਲਾ ਹੋ ਗਿਆ, ਕੰਮ ਬੜਾ ਕਰਦਾ ਮੁੰਡਾ। ਚੱਲ ਉਧਰ ਚੱਲੀਏ, ਉਧਰਲੇ ਗੇਟ 'ਚ। ਚਲੋ ਫੇਰ ਮਿਲਦੇ ਹਾਂ ਤੁਹਾਨੂੰ ਹੁਣ। ਲਓ ਜੀ, ਬੀਜ ਤਾਂ ਹਰਾ ਤੇ ਸੁਹਾਗਾ ਫੇਰ ਮਾਰਾਂਗੇ।
ਪਹਿਲਾਂ ਗੱਡੀ ਉਰੇ ਲਾ ਦਿੰਦੇ ਤੂੰ।
ਬਾਹਰ ਕੱਢ ਕੇ ਅਸੀਂ ਤਾਂ ਚਲੇ ਜਾਈਏ।
ਹਲ ਕੱਢੋ ਉੱਥੇ, ਪਹਿਲਾਂ ਝਾੜ ਲਓ ਲਿਜਾ ਕੇ, ਤੌੜ ਦੇ ਅੰਦਰ ਥੋੜੀ ਪਈ ਆ।
ਬਸ ਠੀਕ ਹੈ ਜੀ।